ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੀਨਾ ਅਪ੍ਰੈਲ, ਮੱਸਿਆ ਸਤਾਈ ਅਪ੍ਰੈਲ, ਸੰਗਰਾਂਦ ਤੇਰਾਂ ਅਪ੍ਰੈਲ, ਪੂਰਨਮਾਸ਼ੀ ਬਾਰਾਂ ਅਪ੍ਰੈਲ, ਪੰਚਮੀ ਦੋ ਅਪ੍ਰੈਲ, ਦਸਮੀਂ ਸੱਤ ਅਪ੍ਰੈਲ। ਗੁਰਪੁਰਬ ਜੋਤੀ ਜੋਤ ਦੂਜੀ ਪਾਤਸ਼ਾਹੀ ਇੱਕ ਅਪ੍ਰੈਲ, ਜੋਤੀ ਜੋਤ ਛੇਵੀਂ ਪਾਤਸ਼ਾਹੀ ਦੋ ਅਪ੍ਰੈਲ, ਜੋਤੀ ਜੋਤ ਅੱਠਵੀਂ ਪਾਤਸ਼ਾਹੀ ਦਸ ਅਪ੍ਰੈਲ, ਗੁਰਿਆਈ ਨੌਵੀਂ ਪਾਤਸ਼ਾਹੀ ਦਸ ਅਪ੍ਰੈਲ, ਅਵਤਾਰ ਪੁਰਬ ਨੌਵੀਂ ਪਾਤਸ਼ਾਹੀ ਅਠਾਰਾਂ ਅਪ੍ਰੈਲ, ਅਵਤਾਰ ਪੁਰਬ ਪੰਜਵੀਂ ਪਾਤਸ਼ਾਹੀ ਵੀਹ ਅਪ੍ਰੈਲ, ਅਵਤਾਰ ਪੁਰਬ ਦੂਜੀ ਪਾਤਸ਼ਾਹੀ ਅਠਾਈ ਅਪ੍ਰੈਲ। ਛੁੱਟੀਆਂ, ਮੇਲੇ ਤੇ ਦਿਨ ਤਿਉਹਾਰ। ਬੈਂਕ ਹੌਲੀਡੇ ਇੱਕ ਅਪ੍ਰੈਲ, ਜਨਮ ਦਿਵਸ ਬੇਬੇ ਨਾਨਕੀ ਜੀ, ਗੁਰਦੁਆਰਾ ਸੁਲਤਾਨਪੁਰ ਲੋਧੀ, ਕਪੂਰਥਲਾ, ਜੋ ਦੋ ਤੋਂ ਚਾਰ ਅਪ੍ਰੈਲ। ਸ਼੍ਰੀ ਰਾਮਨੌਮੀ ਨਵਰਾਤਰੇ ਸਮਾਪਤ ਛੇ ਅਪ੍ਰੈਲ। ਜਨਮ ਦਿਹਾੜਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੌ ਅਪ੍ਰੈਲ। ਜਨਮ ਦਿਹਾੜਾ ਸ਼ਹੀਦ ਭਾਈ ਮਨੀ ਸਿੰਘ ਜੀ ਨੌ ਅਪ੍ਰੈਲ। ਸ਼੍ਰੀ ਮਹਾਵੀਰ ਜਯੰਤੀ ਦਸ ਅਪ੍ਰੈਲ। ਸ਼੍ਰੀ ਹਨੂਮਾਨ ਜਯੰਤੀ ਬਾਰਾਂ ਅਪ੍ਰੈਲ। ਮੇਲਾ ਵਿਸਾਖੀ ਤੇਰਾਂ ਅਪ੍ਰੈਲ। ਡਾਕਟਰ ਬੀ ਆਰ ਅੰਬੇਦਕਰ ਜਯੰਤੀ ਚੌਦਾਂ ਅਪ੍ਰੈਲ। ਗੁੱਡ ਫਰਾਈਡੇ ਅਠਾਰਾਂ ਅਪ੍ਰੈਲ। ਈਸਟਰ ਸੰਡੇ ਵੀਹ ਅਪ੍ਰੈਲ। ਸ਼੍ਰੀ ਵੱਲਭ ਆਚਾਰੀਆ ਜਯੰਤੀ ਚੌਵੀ ਅਪ੍ਰੈਲ। ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁਖ ਦੇਹ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ, ਹਰ ਵੇਲੇ ਸਿਮਰਨ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।